ਸਿੱਧੀਆਂ ਤਸਵੀਰਾਂ ਨੇ, ਤੁਹਾਨੂੰ ਲਾਈਵ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਲਗਾਤਾਰ, ਭਾਜੀ ਬਸ ਜਾ ਰਹੇ ਹਾਂ ਨਾ, ਰਿਪੋਰਟਿੰਗ ਕਰ ਰਹੇ ਹਾਂ, 2 ਮਿੰਟ। ਤਾਂ ਦੇਖੋ, ਇਹ ਤਸਵੀਰ ਦੇਖੋ, ਮੀਡੀਆ ਕਰਮੀਆਂ ਤੇ ਵੀ ਜਿਹੜੀ ਸਖਤੀ ਹੈ ਲਗਾਤਾਰ ਉਹ ਹੁਣ ਦਿਖਾਈ ਜਾ ਰਹੀ ਹੈ। ਦੇਖੋ, ਆ ਦੇਖੋ, ਤਾਂ ਦੇਖ ਸਕਦੇ ਹੋ ਹੁਣ ਮੀਡੀਆ ਨੂੰ ਵੀ ਜਿਹੜਾ ਕਵਰ ਨਹੀਂ ਕਰਨ ਦਿੱਤਾ ਜਾ ਰਿਹਾ। ਤਸਵੀਰ ਦੇਖੋ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਇਸ ਵੇਲੇ ਅਸੀਂ shambhu border ਤੇ ਮੌਜੂਦ ਹਾਂ ਤੇ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਜੋ ਤਸਵੀਰਾਂ ਤੁਸੀਂ ਦੇਖੋਗੇ, ਉਹ ਤਸਵੀਰਾਂ ਤੁਹਾਨੂੰ ਹੈਰਾਨ ਪਰੇਸ਼ਾਨ ਕਰਨਗੀਆਂ। ਦੇਖ ਸਕਦੇ ਹੋ, ਇਹ ਪੰਜਾਬ ਤੇ ਹਰਿਆਣੇ ਦਾ ਬਾਰਡਰ ਹੈ, ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਐਵੇਂ ਲੱਗ ਰਿਹਾ ਹੈ ਕਿ ਕਿਸੇ ਦੇਸ਼ ਦੀ ਸਰਹੱਦ ਹੋਵੇ। ਤਾਂ ਦੇਖੋ ਤਸਵੀਰਾਂ, ਖਾਸ ਤਸਵੀਰਾਂ ਨੇ, ਹੈਰਾਨ ਪਰੇਸ਼ਾਨ ਕਰਨ ਵਾਲੀਆਂ ਇਹ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਇਸ ਵੇਲੇ ਬਣੇ ਹੋਏ ਨੇ। ਪੰਜਾਬ ਤੇ ਹਰਿਆਣੇ ਦੀ ਸਰਹੱਦ ਤੇ ਮੈਂ ਮੌਜੂਦ ਹਾਂ ਤੇ ਪ੍ਰਸ਼ਾਸਨ ਦੇਖ ਸਕਦੇ ਹੋ, ਦੇਸ਼ ਦਾ ਅੰਨਦਾਤਾ ਆਪਣੇ ਹੱਕਾਂ ਤੇ ਹਕੂਕਾਂ ਦੇ ਲਈ ਅਗਰ ਦੇਸ਼ ਦੀ ਰਾਜਧਾਨੀ ਜਾਣਾ ਚਾਹੁੰਦਾ ਹੈ ਤਾਂ ਉਸ ਦਾ ਸਵਾਗਤ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਲਈ ਬੇਹੱਦ ਖਾਸ ਨੇ। ਦੇਖ ਸਕਦੇ ਹੋ, 13 ਤਾਰੀਖ ਦੇ ਕਿਸਾਨਾਂ ਦੇ ਕੂਚ ਤੋਂ ਬਾਅਦ ਪਹਿਲਾਂ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਕਰਨ, ਇੱਕ ਤਸਵੀਰ ਦਿਖਾਓ ਕਿ ਕਿਸ ਤਰ੍ਹਾਂ ਜਿਹੜੇ ਨੇ ਕੰਕਰੀਟ ਦੇ ਪੱਕੇ ਦੀਵਾਰ ਬਣਾ ਦਿੱਤੀ ਗਈ ਹੈ, ਤਾਂ ਨਾਲ ਹੁਣ ਨੋਕੀਲੇ ਲੋਹੇ ਦੇ ਜਿਹੜੇ ਉਹ ਲਗਾ ਦਿੱਤੇ ਗਏ ਨੇ ਤਾਂ ਕਿ ਟਰਾਲੀਆਂ, ਟਰੈਕਟਰ ਅੱਗੇ ਕ੍ਰਾਸ ਨਾ ਕਰ ਸਕਣ। ਅਗਰ ਕ੍ਰਾਸ ਕਰਦੇ ਨੇ ਤਾਂ ਉਹਨਾਂ ਦਾ ਟਾਇਰ ਪੰਚਰ ਹੋਣ ਦਾ। ਉਹ ਦੇਖੋ ਤਸਵੀਰ, ਕਰਨ, ਤਸਵੀਰ ਦਿਖਾਓ ਤੁਸੀਂ ਕਿ ਖਾਸ ਤਸਵੀਰ ਹੈ। ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਇਹ ਅੰਨਦਾਤਾ ਆਪਣੇ ਦੇਸ਼ ਦੀ ਅਗਰ ਰਾਜਧਾਨੀ ਜਾਣਾ ਚਾਹਵੇ ਤਾਂ ਕਿਸ ਤਰ੍ਹਾਂ ਦੀਆਂ ਹੱਦਾਂ ਸਰਹੱਦਾਂ ਪਾਰ ਕਰਨੀਆਂ ਪੈਣਗੀਆਂ। ਤਾਂ ਇਹ ਤਸਵੀਰ ਬੇਹੱਦ ਖਾਸ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਤਿਆਰੀ ਦੇਖੋ ਕਿਸ ਤਰ੍ਹਾਂ ਕੀਤੀ ਗਈ ਹੈ, ਮੀਡੀਆ ਨੂੰ ਪਿੱਛੇ ਕਰਿਆ ਜਾ ਰਿਹਾ ਹੈ। ਤਾਂ ਲਗਾਤਾਰ ਇਹ ਤਸਵੀਰ ਹੈ, ਦੇਖੋ Daily Post Punjabi ਤੇ। ਤਾਂ ਉਧਰ ਦੇਖੋ, ਉਧਰ ਲੈਂਟਰ ਪੈ ਰਿਹਾ ਹੈ। ਕਰਨ, ਉਹ ਤਸਵੀਰ ਦਿਖਾਓ ਪੈਨ ਕਰਕੇ। ਕਰਨ, ਇਹ ਤਸਵੀਰ ਬੇਹੱਦ ਜ਼ਰੂਰੀ ਹੈ, ਲਾਜ਼ਮੀ ਤਸਵੀਰ ਹੈ ਦਿਖਾਉਣੇ ਵਾਲੀ, ਕਿਉਂਕਿ ਬਹੁਤ ਸਾਰੇ ਲੋਕਾਂ ਨੇ 13 ਤਾਰੀਖ ਨੂੰ ਦੇਸ਼ ਦੀ ਰਾਜਧਾਨੀ ਦਿੱਲੀ ਵੱਲ ਕੂਚ ਕਰਨਾ। ਪਰ ਇਹ ਤਸਵੀਰ ਦੇਖੋ ਤੁਸੀਂ, ਕਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਖਾਸ ਤਸਵੀਰਾਂ ਨੇ। ਦੇਖ ਸਕਦੇ ਹੋ ਲੈਂਟਰ ਪੈਣੇ ਸ਼ੁਰੂ ਹੋ ਗਏ ਨੇ ਹੁਣ। ਤਾਂ ਹੁਣ ਲਗਾਤਾਰ ਜਾ ਰਹੇ ਹਾਂ ਜੀ। ਤਾਂ ਦੇਖ ਸਕਦੇ ਹੋ ਲਗਾਤਾਰ ਕਿਸ ਤਰ੍ਹਾਂ ਕਿਸਾਨ ਤਾਂ ਦੂਰ, ਹੁਣ ਜਿਹੜਾ ਕਿ ਪੱਤਰਕਾਰਾਂ ਨੂੰ ਵੀ ਪਿੱਛੇ ਭੇਜਿਆ ਜਾ ਰਿਹਾ। ਤਾਂ Daily Post Punjabi ਤੇ ਸਿੱਧੀਆਂ ਤਸਵੀਰਾਂ ਨੇ, ਤੁਹਾਨੂੰ ਲਾਈਵ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਲਗਾਤਾਰ। ਭਾਜੀ ਬਸ ਜਾ ਰਹੇ हैं ना, रिपोर्टिंग कर रहे हैं, 2 मिनट बस। हाँ, हम कौन सा किसान है, ਦੇਖ ਸਕਦੇ ਹੋ। ਤਾਂ ਦੇਖੋ, ਇਹ ਤਸਵੀਰ ਦੇਖੋ, ਮੀਡੀਆ ਕਰਮੀਆਂ ਤੇ ਵੀ ਜਿਹੜੀ ਸਖਤੀ ਹੈ ਲਗਾਤਾਰ ਉਹ ਹੁਣ ਦਿਖਾਈ ਜਾ ਰਹੀ ਹੈ। ਦੇਖੋ, ਆ ਦੇਖੋ, ਤਾਂ ਦੇਖ ਸਕਦੇ ਹੋ, ਹੁਣ ਮੀਡੀਆ ਨੂੰ ਵੀ ਜਿਹੜਾ ਕਵਰ ਨਹੀਂ ਕਰਨ ਦਿੱਤਾ ਜਾ ਰਿਹਾ। ਤਸਵੀਰ ਦੇਖੋ ਕਿਸ ਤਰ੍ਹਾਂ। ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਵੱਲੋਂ ਸਖਤੀ ਹੈ ਜਿਹੜੀ ਉਹ ਵਧਾ ਦਿੱਤੀ ਗਈ ਹੈ ਲਗਾਤਾਰ। ਤਾਂ ਲਗਾਤਾਰ ਜਿਹੜੀ ਸਖਤੀ ਵਧਾ ਦਿੱਤੀ ਗਈ ਹੈ, ਲੈਂਟਰ ਪੈਣੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਉਹ ਦੇਖੋ ਤਸਵੀਰ। ਤਾਂ ਲੋਹੇ ਦੇ ਕੰਡਿਆਂ ਦੇ ਨਾਲ ਹੁਣ ਪੁਲਿਸ ਦੀ ਪੱਤਰਕਾਰਾਂ ਤੇ ਵੀ ਜਿਹੜੀ ਸਖਤੀ ਹੈ ਉਹ ਸਿੱਧੀ ਦਿਖਾਈ ਦੇ ਰਹੀ ਹੈ। ਤਾਂ ਤਸਵੀਰਾਂ ਦੇਖੋ ਤੁਸੀਂ, ਤਾਂ ਡੇਲੀ ਪੋਸਟ। ਤਾਂ ਦੇਖੋ, ਪੱਤਰਕਾਰਾਂ ਤੇ ਵੀ ਪੁਲਿਸ ਦੀ ਸਖਤੀ ਜਿਹੜੀ ਆ ਉਹ ਸਿੱਧੀ ਵੇਖਣ ਨੂੰ ਮਿਲ ਰਹੀ ਹੈ।
ਜਿੰਨੇ ਵੀ
ਤਾਂ ਸਿੱਧੀਆਂ ਤਸਵੀਰਾਂ ਦੇਖੋ।
ਹੈਗੀ ਆ, ਜਿੰਨੇ ਵੀ ਸਾਡੇ
ਤਾਂ ਬਹੁਤ ਸਾਰੇ ਲੋਕ ਇੱਥੇ, ਕਿਸਾਨ ਵੀ ਪਹੁੰਚੇ ਹੋਏ ਨੇ।